ਸੀਬੀਏ ਇਨਫੋਟੈਕ, ਕਲਾਨੌਰ ਰੋਡ, ਗੁਰਦਾਸਪੁਰ ਵਿਖੇ ਸਾਂਝ ਕੇਂਦਰ ਵੱਲੋਂ ਜਾਗਰੂਕਤਾ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਇੰਸਪੈਕਟਰ ਇੰਦਰਬੀਰ ਕੌਰ, ਇੰਚਾਰਜ ਜ਼ਿਲ੍ਹਾ ਸਾਂਝ ਕੇਂਦਰ ਗੁਰਦਾਸਪੁਰ ਨੇ ਸ਼ਿਰਕਤ ਕੀਤੀ। ਇਸ ਮੌਕੇ ਤੇ ਉਹਨਾਂ ਵੱਲੋਂ ਨੌਜਵਾਨਾਂ ਨੂੰ ਨਸ਼ੇ ਦੀ ਰੋਕਥਾਮ ਪ੍ਰਤੀ ਜਾਗਰੂਕ ਵੀ ਕੀਤਾ ਗਿਆ ਅਤੇ ਸਾਂਝ ਕੇਂਦਰ ਦੀਆਂ ਸੇਵਾਵਾਂ ਤੋਂ ਵੀ ਜਾਣੂ ਕਰਵਾਇਆ ਗਿਆ। ਇਸ ਦੇ ਨਾਲ ਹੀ ਉਹਨਾਂ ਵੱਲੋਂ ਮਹਿਲਾ ਅਤੇ ਬੱਚਿਆਂ ਵਿਰੁੱਧ ਹੋ ਰਹੇ ਅਪਰਾਧਾਂ ਲਈ ਹੈਲਪਲਾਈਨ ਨੰਬਰ ਵੱਲੋਂ ਵੀ ਜਾਣੂ ਕਰਵਾਇਆ ਗਿਆ। ਆਓ ਦੇਖਦੇ ਹਾਂ ਇੱਕ ਰਿਪੋਰਟ।
ਦੀ ਮੈਨੇਜਮੈਂਟ ਦਾ ਬਹੁਤ ਮੌਕਾ ਦਿੱਤਾ ਅਤੇ ਨੌਜਵਾਨ ਬੱਚਿਆਂ ਦੇ ਨਾਲ ਅ, ਮਿਲਣ ਦਾ ਮੌਕਾ ਦਿੱਤਾ ਤੇ ਬਹੁਤ ਖੁਸ਼ੀ ਹੋਈ ਹੈ ਕਿ ਇਹ ਕੈਰੀਅਰ ਬਿਲਡਰ ਅਕੈਡਮੀ ਜੋ ਹੈ ਅ, ਬੱਚਿਆਂ ਦੇ ਕੈਰੀਅਰ ਨੂੰ, ਉਹਨਾਂ ਦੀਆਂ ਵੱਖ-ਵੱਖ ਜਿਹੜੀਆਂ ਟ੍ਰੇਡਸ ਨੇ, ਉਹਨਾਂ ਦੇ ਵਿੱਚ ਉਹਨਾਂ ਨੂੰ ਐਕਸਪਰਟ ਕਰਨ 'ਚ ਮਦਦ ਕਰ ਰਹੇ ਨੇ।
ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਇੰਸਟੀਚਿਊਟ ਦੇ ਵਿੱਚ ਆ ਕੇ ਸਾਡੇ ਬੱਚਿਆਂ ਦੇ ਨਾਲ ਸਾਂਝਾ ਕੀਤਾ। ਉਹਨਾਂ ਨੇ ਸਾਨੂੰ ਸਾਂਝ ਕੇਂਦਰ ਦੀਆਂ ਸੇਵਾਵਾਂ ਵੱਲੋਂ ਜਿਹੜੇ ਨਵੇਂ ਕਾਨੂੰਨ ਲਾਗੂ ਹੋਏ ਆ, ਉਹਦੇ ਵੱਲੋਂ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ ਐਂਡ ਸਾਂਝ ਕੇਂਦਰ ਦੇ ਵਿੱਚ ਕਿਹੜੀਆਂ ਕਿਹੜੀਆਂ ਸੇਵਾਵਾਂ ਅਵੇਲੇਬਲ ਆ ਐਂਡ ਜਿਹੜਾ ਨਵਾਂ ਐਪ ਲਾਂਚ ਹੋਇਆ ਆ ਗਰਲਸ ਦੇ ਵਾਸਤੇ, ਉਹਦੇ ਵੱਲੋਂ ਵੀ ਪੂਰੀ ਇਨਫੋਰਮੇਸ਼ਨ ਸਾਡੇ ਇੱਥੇ ਦੀ ਕੁੜੀਆਂ ਨੂੰ ਦਿੱਤੀ, ਜਿਹੜਾ ਕਿ ਸੈਮੀਨਾਰ ਸਾਡੇ ਸਾਰਿਆਂ ਦੇ ਲਈ ਬਹੁਤ ਹੀ ਯੂਜ਼ਫੁਲ ਰਿਹਾ। ਅੱਜ ਦੇ ਲਈ ਸਾਨੂੰ ਕਾਫੀ ਕੁਝ ਉਹਨਾਂ ਤੋਂ ਸਿੱਖਣ ਲਈ ਮਿਲਿਆ। ਇਹੋ ਜਿਹੇ ਸੈਮੀਨਾਰ ਸੀਬੀਏ ਇਨਫੋਟੈਕ ਦੇ ਵਿੱਚ ਹੋਰ ਵੀ ਔਰਗਨਾਈਜ਼ ਹੁੰਦੇ ਰਹਿਣਗੇ ਤੇ ਮੈਂ ਮੈਮ ਦਾ ਇੱਕ ਵਾਰੀ ਬਹੁਤ ਥੈਂਕਫੁਲ ਥੈਂਕਫੁਲ ਹਾਂ ਜੋ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਇੰਸਟੀਚਿਊਟ ਦੇ ਵਿੱਚ ਆਏ।
ਮੈਂ ਇਹ ਕਹਿਣਾ ਚਾਹਾਂਗੀ ਕਿ ਅੱਜ ਅਸੀਂ ਸੀਬੀਏ ਇਨਫੋਟੈਕ ਦੇ ਵਿੱਚ ਮਿਸਟਰ ਸੰਦੀਪ ਜੀ ਦੇ ਕਹਿਣ ਤੇ ਅਸੀਂ ਆਏ ਸੀ। ਅ, ਇਹਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜਾ ਹੈ ਉਹ ਨਸ਼ੇ ਤਹਿਤ ਅ, ਨਸ਼ੇ ਤੋਂ ਮੁਕਤ ਹੋਣ ਦੇ ਲਈ ਜਿਹੜਾ ਹੈ ਉਹ ਪ੍ਰੇਰਿਤ ਕੀਤਾ ਕਿ ਅ, ਨਸ਼ੇ ਤੋਂ ਜਿਹੜਾ ਹੈ ਉਹ ਪਰਹੇਜ਼ ਕਰੋ, ਤਾਂ ਜੋ ਅਸੀਂ ਪੰਜਾਬ ਨੂੰ, ਗੁਰਦਾਸਪੁਰ ਡਿਸਟ੍ਰਿਕਟ ਨੂੰ ਬਚਾ ਸਕੀਏ।
ਨਸ਼ੇ ਦੇ ਖਿਲਾਫ ਜਾਗਰੂਕ ਕਰਨ ਦੇ ਨਾਲ ਨਾਲ ਬੱਚਿਆਂ ਦੇ ਇਲਾਜ ਵੀ ਪ੍ਰਬੰਧ ਕੀਤੇ ਜਾਂਦੇ ਨੇ?
ਹਾਂਜੀ, ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਸਾਡੇ ਅ, ਗੁਰਦਾਸਪੁਰ ਪੁਲਿਸ ਮਾਨਯੋਗ ਦਿਆਮਾ ਹਰੀਸ਼ ਜੀ ਵੱਲੋਂ ਪੂਰੀ ਜਿਹੜੀ ਹੈ ਉਹ ਹੈਲਪ ਕੀਤੀ ਜਾ ਰਹੀ ਹੈ ਔਰ ਅਸੀਂ ਗਾਈਡਲਾਈਨਸ ਵੀ ਦੇ ਰਹੇ ਹਾਂ ਉਹਨਾਂ ਨੂੰ ਤੇ ਜੇ ਉਹਨਾਂ ਨੂੰ ਕੋਈ ਫਾਈਨੈਂਸ਼ੀਅਲੀ ਹੈਲਪ ਵੀ ਹੈ, ਉਹ ਵੀ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ।
ਮੈਂ ਦੇਖਿਆ ਜਾ ਰਿਹਾ ਕਿ ਪੰਜਾਬ ਪੁਲਿਸ ਵੱਲੋਂ ਵੀ ਉਪਰਾਲਾ ਕੀਤਾ ਜਾਂਦਾ ਕਿ ਖੇਡਾਂ ਕਰਵਾਈ ਜਾਂਦੀਆਂ, ਵਾਲੀਬਾਲ ਵੀ ਕਰਵਾਏ ਜਾਂਦੇ ਆ, ਕਿੱਦਾਂ ਦੇਖਦੇ ਹੋ?
ਇਹਦੇ ਵਿੱਚ ਸਾਡਾ ਮੇਨ ਮੋਟਿਵ ਹੀ ਇਹੀ ਹੈਗਾ ਆ ਕਿ ਇਹ ਖੇਡਾਂ ਦੇ ਨਾਲ ਇਹਨਾਂ ਦੇ ਸਰੀਰ ਸਰੀਰਕ ਤੌਰ ਤੇ ਤੰਦਰੁਸਤ ਹੋਣ, ਇਹਨਾਂ ਦਾ ਜਿਹੜਾ ਰੁਝਾਨ ਹੈਗਾ ਵਾ ਉਹ ਖੇਡਾਂ ਪ੍ਰਤੀ ਔਰ ਅ, ਆਪਣੇ ਸਰੀਰਕ ਪੱਖੀ ਜਿਹੜਾ ਹੈ ਉਹ ਵਧੀਆ ਹੋਵੇ, ਤਾਂ ਜੋ ਇਹ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਹੈ ਨਾਮ ਅ, ਨਸ਼ਿਆਂ ਤੋਂ ਹਟ ਕੇ ਤੇ ਇੱਕ ਅ, ਖੇਡਾਂ ਦੇ ਆਧਾਰ ਤੇ ਔਰ ਸਰੀਰਕ ਪੱਧਰ ਦੇ ਆਧਾਰ ਤੇ ਜਿਹੜਾ ਹੈ ਉਹ ਜਾਣਿਆ ਜਾ ਸਕੇ ਕਿ ਗੁਰਦਾਸਪੁਰ ਦੇ ਜਿਹੜੇ ਬੱਚੇ ਨੇ, ਨੌਜਵਾਨ ਪੀੜ੍ਹੀ ਹੈਗੀ ਆ, ਉਹ ਖੇਡਾਂ ਵੱਲ ਪ੍ਰੇਰਿਤ ਹੋ ਰਹੀ ਹੈ।
ਬਾਰੇ ਵੀ ਜਾਗਰੂਕ ਕੀਤਾ ਕੀ ਕੀ ਗੇਮ ਨੇ, ਜਿਵੇਂ ਦੁਬਾਰਾ
ਹਾਂਜੀ। ਹਾਂਜੀ।
ਉਹਦੇ ਵਿੱਚ ਜਿਹੜੇ ਨੇ ਇਹ ਨਵੇਂ ਨਿਯਮ ਜਿਸ ਤਰ੍ਹਾਂ ਦੱਸੇ ਗਏ ਨੇ ਕਿ ਜਿਹੜੇ ਬੱਚੇ ਜਿਹੜੇ ਫੜੇ ਜਾਂਦੇ ਨੇ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਪੇਰੈਂਟਸ ਦਾ ਜਿਹੜਾ ਆ ਉਹ ਰੋਲ ਆ, ਉਹ ਕਿਉਂ ਦਿੰਦੇ ਨੇ ਬੱਚਿਆਂ ਨੂੰ, ਅਠਾਰਾਂ ਸਾਲ ਤੋਂ ਉਮਰ ਦੇ ਘੱਟ ਦੇ ਬੱਚਿਆਂ ਨੂੰ, ਜਦੋਂ ਉਹਨਾਂ ਨੂੰ ਮਤਲਬ ਪਤਾ ਹੀ ਨਹੀਂ ਕਿ ਅਸੀਂ ਡਰਾਈਵ ਕਿਸ ਤਰ੍ਹਾਂ ਕਰਨੀ ਹੈਗੀ ਆ। ਇਹਦੇ ਵਿੱਚ ਪੇਰੈਂਟਸ ਵਾਸਤੇ ਜਿਹੜੀਆਂ ਨੇ ਉਹ ਸਖਤ ਪਨਿਸ਼ਮੈਂਟ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਮੈਂ ਤਾਂ ਇਹੀ ਪਬਲਿਕ ਨੂੰ ਅਵੇਅਰ ਕਰਾਂਗੀ ਕਿ ਜਦੋਂ ਵੀ ਤੁਸੀਂ ਟੂ ਵੀਲਰਸ ਔਰ ਫੋਰ ਵੀਲਰਸ, ਟੂ ਵੀਲਰ ਖਾਸ ਕਰਕੇ ਚਲਾਉਂਦੇ ਹੋ, ਤਾਂ ਤੁਹਾਡੇ ਸਿਰ ਦੇ ਉੱਤੇ ਜਿਹੜਾ ਹੈਲਮਟ ਜਿਹੜਾ ਹੋਣਾ ਚਾਹੀਦਾ ਹੈ। ਜਿਹੜੀ ਫੋਰ ਵੀਲਰ ਹੈਗੀ ਆ, ਇਹਨਾਂ ਦੇ ਵਿੱਚ ਜਿਹੜੇ ਟੈਕਨੀਕਲ ਪੁਆਇੰਟ ਬਣੇ ਹੋਏ ਨੇ, ਜਿਸ ਤਰ੍ਹਾਂ ਤੁਸੀਂ ਸੀਟ ਬੈਲਟ ਲਗਾਉਣੀ ਆ, ਸੀਟ ਬੈਲਟ ਜਿਹੜੀ ਹੈ ਇਹ ਕੋਈ ਪੁਲਿਸ ਨੇ ਤੁਹਾਡਾ ਚਲਾਨ ਕੱਟਣ ਨੂੰ ਨਹੀਂ ਲਾਈ ਹੋਈ। ਇਹ ਸੀਟ ਬੈਲਟ ਹੁੰਦੀ ਹੈ ਕਿ ਰੱਬ ਨਾ ਕਰੇ ਅਗਰ ਕੋਈ ਤੁਸੀਂ ਜ਼ੋਰ ਦੀ ਬ੍ਰੇਕ ਮਾਰਦੇ ਹੋ ਜਾਂ ਕੋਈ ਐਕਸੀਡੈਂਟ ਹੁੰਦਾ ਆ, ਤੇ ਉਹ ਜਿਹੜੀ ਸੀਟ ਬੈਲਟ ਹੈਗੀ ਆ ਉਹ ਤੁਹਾਨੂੰ ਪ੍ਰੋਟੈਕਟ ਕਰਦੀ ਹੈ। ਇਸ ਕਰਕੇ ਇਹਨਾਂ ਜਿਹੜੇ ਕਾਨੂੰਨ ਨਵੇਂ ਬਣੇ ਹੋਏ ਨੇ, ਉਹਨਾਂ ਦੇ ਤਹਿਤ ਆਪ ਵੀ ਜਿਹੜਾ ਹੈ ਉਹਨਾਂ ਨੂੰ ਉਹਨਾਂ 'ਤੇ ਚੱਲੋ ਅਤੇ ਪਬਲਿਕ ਵੀ ਜਿਹੜੀ ਹੈ ਉਹ ਵੀ ਚੱਲੇ, ਕਿਉਂਕਿ ਪੁਲਿਸ ਜਿਹੜੀ ਹੈ ਇਹ ਨਵੇਂ ਨਿਯਮਾਂ ਨੂੰ ਲਾਗੂ ਕਰ ਤਾਂ ਸਕਦੀ ਆ, ਅਸੀਂ ਲਾਗੂ ਕਰਾਂਗੇ, ਬਟ ਪਬਲਿਕ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਅਗਰ ਜੇ ਨਵੇਂ ਕਾਨੂੰਨ ਆ ਗਏ ਆ ਤਾਂ ਅਸੀਂ ਨਵੇਂ ਕਾਨੂੰਨਾਂ ਦੇ ਤਹਿਤ ਹੀ ਜਿਹੜਾ ਹੈ ਉਹ ਕੰਮ ਕਰੀਏ। Rules and regulations and discipline ਜੋ ਹੈ ਉਹ ਮਸਟ ਹੈ।
ਮੈਮ, ਤੁਹਾਡੇ ਵੱਲੋਂ ਇੱਕ ਹੈਲਪਲਾਈਨ ਵੀ ਨੰਬਰ ਜਾਰੀ ਕੀਤੇ ਗਏ ਨੇ, ਕੋਈ ਪ੍ਰੋਬਲਮ ਆਉਂਦੀ ਹੈ ਤੁਹਾਡੇ ਹੈਲਪਲਾਈਨ ਤੇ ਸੂਚਨਾ ਕੀਤੀ ਜਾਵੇ, ਉਹਨਾਂ ਨਾਲ ਜਿਹੜੇ ਗੁਪਤ ਰੱਖੇ ਜਾਣਗੇ, ਉਹ ਨੰਬਰ ਤੁਸੀਂ ਸ਼ੇਅਰ ਕਰ ਸਕਦੇ ਹੋ, ਦੱਸ ਦਿਓ।
ਉਹ ਨੰਬਰ ਆਪਣਾ ਸ਼ੇਅਰ ਕਰ।
ਹਾਂ, ਐਂਟੀ ਡਰੱਗਸ ਤੇ ਨੰਬਰ ਹੈਗਾ ਅਠੱਤਰ ਇੱਕ ਸੌ ਪੰਤਾਲੀ ਪੰਤਾਲੀ ਨੌ ਸੌ ਪੰਜਾਹ। ਪੁਲਿਸ ਹੈਲਪਲਾਈਨ ਨੰਬਰ ਹੈ ਇੱਕ ਸੌ ਬਾਰਾਂ। ਸੋ ਅਸੀਂ ਨਾਲ ਨਾਲ ਦੱਸਦੇ ਹਾਂ ਕਿ ਜਿਹੜਾ ਸਾਈਬਰ ਕ੍ਰਾਈਮ ਹੋ ਰਿਹਾ, ਇਹ ਨੰਬਰ ਹੈਗਾ ਉੱਨੀ ਤੀਹ। ਸੋ ਨੈਸ਼ਨਲ ਹਾਈਵੇ ਦਾ ਨੰਬਰ ਆ ਦਸ ਤੀਹ। ਕਿਤੇ ਅਕਸਰ ਤੁਹਾਡੀ ਨੈਸ਼ਨਲ ਹਾਈਵੇ 'ਤੇ ਚੱਲਦਿਆਂ ਗੱਡੀ ਖਰਾਬ ਹੋ ਜੇ, ਪੈਟਰੋਲ ਮੁੱਕ ਜੇ, ਤਾਂ ਅਸੀਂ ਦਸ ਤੇਤੀ 'ਤੇ ਜਿਹੜਾ ਅਸੀਂ ਹੈਲਪ ਲੈ ਸਕਦੇ ਹਾਂ।